ਵੀ ਰੱਬ ਦੇ ਦਾਸਾਂ ਨੂੰ, ਸਭ ਕਲੀਸਿਆਵਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਵਰਲਡ ਵਿੱਚ ਵਸਦੇ ਸਾਰੇ ਮਸੀਹ ਭੈਣ ਭਾਈਆਂ ਨੂੰ, ਰੱਬ ਦੇ ਖਾਦਮਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪਾਸਟਰ ਯੂਸਫ ਨਿਹਾਲ ਸਿੰਘ ਵਾਲਾ, ਡਿਸਟ੍ਰਿਕਟ ਮੋਗਾ ਤੋਂ। ਆਓ ਅਸੀਂ ਫਿਰ ਪਰਮੇਸ਼ਰ ਦੇ ਵਚਨ ਤੇ ਵਿਚਾਰ ਕਰਾਂਗੇ ਔਰ ਪ੍ਰਭੂ ਦੇ ਵਚਨ ਨੂੰ ਸੁਣਾਂਗੇ। ਯੀਸ਼ੂ ਮਸੀਹ ਦਾ ਫਰਮਾਨ ਹੈ, ਉਹਦੇ ਮੂੰਹ ਚੋਂ ਨਿਕਲੇ ਹੋਏ ਸ਼ਬਦ ਨੇ। ਬਾਈਬਲ ਬੋਲਦੀ ਆ, ਯੀਸ਼ੂ ਨੇ ਕਿਹਾ ਕਿ ਮੇਰੇ ਮੂੰਹ ਚੋਂ ਨਿਕਲਿਆ ਵਾਕ, ਜ਼ਮੀਨ ਟਲ ਸਕਦੀ, ਅਸਮਾਨ ਟਲ ਸਕਦਾ, ਪਰ ਮੇਰਾ ਵਚਨ ਨਹੀਂ ਟਲੇਗਾ। ਔਰ ਯੀਸ਼ੂ ਲੂਕਾ ਰਸੂਲ ਦੀ ਅੰਜੀਲ ਉਸ ਦਾ 23 ਬਾਬ ਉਹਦੀ 31 ਆਇਤ 'ਚ ਬੋਲਣ ਡਿਆ, ਯੀਸ਼ੂ ਨੇ ਆਖਿਆ, ਜੇ ਹਰੇ ਦਰਖਤ ਦਾ ਇਹ ਹਾਲ ਆ ਤਾਂ ਸੁੱਕਿਆਂ ਦਾ ਕੀ ਹੋਵੇਗਾ? ਯੀਸ਼ੂ ਮਸੀਹ ਕਹਿ ਰਿਹਾ ਹੈ ਕਿ ਜੇ ਹਰੇ ਦਰਖਤ ਦਾ ਇਹ ਹਾਲ ਹੈ ਤੇ ਸੁੱਕਿਆਂ ਦਾ ਕੀ ਹੋਵੇਗਾ? ਸੋ ਖੁਦਾਵੰਦ ਦਾ ਪਾਕ ਕਲਾਮ ਬੜੀ ਸਫਾਈ ਦੇ ਨਾਲ ਇਹ ਦੱਸਦਾ ਹੈ ਕਿ ਜਦ ਹਰੇ ਦਰਖਤ ਦਾ ਇਹ ਹਾਲ ਹੈ ਤੇ ਸੁੱਕਿਆਂ ਦਾ ਕੀ ਹੋਵੇਗਾ? ਜੋ ਸਤਾਓ ਆ, ਜੋ ਮਸੀਹੀਆਂ ਤੇ ਸਤਾਓ ਆ, ਇਹ ਬਾਈਬਲ ਦੀਆਂ ਭਵਿੱਖਬਾਣੀਆਂ ਨੇ, ਨਾ ਕਿ ਕਿਸੇ ਇਨਸਾਨ ਦੀ ਗੱਲਬਾਤ ਆ। ਪ੍ਰਭੂ ਯੀਸ਼ੂ ਮਸੀਹ, ਜਦ ਅਸੀਂ ਪ੍ਰਕਾਸ਼ ਦੀ ਪੋਥੀ ਉਸ ਦੇ ਅਸੀਂ ਤੀਸਰੇ ਅਧਿਆਇ ਤੇ ਕੁਝ ਵਚਨਾਂ ਤੇ ਧਿਆਨ ਕਰਾਂਗੇ, ਉਹ 7 ਆਇਤ ਤੇ ਵੀ ਪਰਮੇਸ਼ਰ ਦਾ ਵਚਨ ਕਹਿੰਦਾ ਹੈ, ਕੀ ਬੋਲਦਾ ਹੈ। ਇੱਥੇ ਪਰਮੇਸ਼ਰ ਦਾ ਵਚਨ ਇਹ ਗੱਲ ਕਹਿ ਰਿਹਾ ਹੈ, ਫਿਲਦਫੀਆ ਦੀ ਕਲੀਸਿਆ ਦੇ ਦੂਤ ਨੂੰ ਇਹਨੂੰ ਲਿਖ ਬਈ ਉਹ ਜਿਹੜਾ ਪਵਿੱਤਰ ਹੈ, ਜਿਹੜਾ ਸੱਤ ਹੈ, ਜਿਹਦੇ ਕੋਲ ਦਾਊਦ ਦੀ ਕੁੰਜੀ ਹੈ, ਜਿਹੜਾ ਖੋਲ੍ਹਦਾ ਹੈ ਤੇ ਕੋਈ ਬੰਦ ਨਹੀਂ ਕਰਦਾ, ਅਤੇ ਬੰਦ ਕਰਦਾ ਹੈ ਤੇ ਕੋਈ ਖੋਲ੍ਹ ਨਹੀਂ ਸਕਦਾ, ਉਹ ਇਹ ਆਖਦਾ ਹੈ। ਅੱਗੇ ਕੰਮਾਂ ਦੇ ਬਾਰੇ ਲਿਖਿਆ ਹੈ, ਜਿਹੜੀ ਤਾਕਤ ਜਿਹੜੀ ਸਾਰੀ ਆ, ਕਹਿੰਦਾ ਜੇ ਮੈਂ ਬੰਦ ਕਰਦਾ ਤਾਂ ਖੋਲ੍ਹ ਨਹੀਂ ਸਕਦਾ, ਜੇ ਮੈਂ ਖੋਲ੍ਹ ਦੇਵਾਂ ਤੇ ਕੋਈ ਬੰਦ ਨਹੀਂ ਕਰ ਸਕਦਾ। ਸਾਰਾ ਸਿਸਟਮ ਜਿਹੜਾ ਉਹ ਪਰਮੇਸ਼ਰ ਦੇ ਹੱਥ ਵਿੱਚ ਆ। ਔਰ ਯੂਹੰਨਾ ਦੀ ਅੰਜੀਲ ਉਸ ਦਾ 11ਵੇਂ ਅਧਿਆਇ ਦੀ 25 'ਚ ਲਿਖਿਆ ਹੋਇਆ, ਉਸ ਨੇ ਕਿਹਾ, ਕਿਆਮਤ ਔਰ ਜੀਵਨ ਮੈਂ ਹਾਂ, ਜ਼ਿੰਦਗੀ ਔਰ ਮੌਤ ਇਹ ਮੇਰੇ ਹੱਥ ਵਿੱਚ ਆ। ਜਿਹੜਾ ਸਾਡੇ ਸਾਹਮਣੇ ਸਤਾਓ ਆ, ਚਾਹੇ ਉਹ ਇੰਡੀਆ ਦੇ ਕਿਸੇ ਕੋਨੇ ਵਿੱਚ ਵੀ ਹੈ, ਇਹ ਬਾਈਬਲ ਦਾ ਫੈਸਲਾ ਹੈ ਕਿ ਮੇਰੇ ਨਾਂ ਦੇ ਕਾਰਨ। ਅਸੀਂ ਜਦ ਯੂਹੰਨਾ ਦੀ ਅੰਜੀਲ ਉਸ ਦੇ 11 ਅਧਿਆਇ 'ਚ ਸੁਣਾਂਗੇ ਤੇ 15 ਬਾਬ ਦੇ ਵਿੱਚ, ਤੇ ਪ੍ਰਭੂ ਯਿਸੂ ਮਸੀਹ ਕਿੱਡੀਆਂ ਕਿੱਡੀਆਂ ਭਵਿੱਖਬਾਣੀਆਂ ਸਪਸ਼ਟ ਕਰਕੇ ਕਰਦੇ ਹਨ ਔਰ ਬਹੁਤ ਹੀ ਅੱਛੇ ਤਰੀਕੇ ਨਾਲ ਦੱਸਦੇ ਹਨ। ਸੋ ਅਗਰ ਸਾਨੂੰ ਕੋਈ ਜੇਲ੍ਹ 'ਚ ਬੰਦ ਕਰਦਾ ਹੈ, ਚਾਹੇ ਭੈਣਾਂ ਨੂੰ ਕਰਦਾ ਹੈ, ਚਾਹੇ ਪਾਸਟਰਾਂ ਨੂੰ ਕਰਦਾ ਹੈ, ਤੇ ਇਹ ਬਾਈਬਲ ਬੋਲਦੀ ਹੈ, ਨਾ ਕਿ ਉਹਨਾਂ ਦੇ ਵੱਸ ਦਾ ਕੋਈ ਰੋਗ ਹੈ। ਖੁਦਾਵੰਦ ਦਾ ਕਲਾਮ ਕਹਿੰਦਾ ਹੈ, ਜ਼ਮੀਨ ਟਲ ਸਕਦੀ ਹੈ, ਅਸਮਾਨ ਟਲ ਸਕਦਾ ਹੈ, ਮੇਰਾ ਵਚਨ ਨਹੀਂ ਟਲਣਾ। ਸੋ ਪ੍ਰਭੂ ਯਿਸੂ ਮਸੀਹ ਜਦ ਅਸੀਂ ਇਹ ਸੰਦੇਸ਼ ਪੂਰਨ ਸੱਚਾਈ ਦੇ ਨਾਲ ਦੱਸਾਂਗੇ, ਤਾਂ ਫਿਰ ਸਾਨੂੰ ਦੁੱਖ ਭੋਗਣਾ ਹੀ ਪੈਣਾ ਹੈ। ਅਗਰ ਅਸੀਂ ਸੱਚਾਈ ਨਾਲ ਨਹੀਂ ਦੱਸਾਂਗੇ, ਤਾਂ ਫਿਰ ਸਾਨੂੰ ਕੋਈ ਦੁੱਖ ਨਹੀਂ ਆਏਗਾ। ਹਾਂ, ਇੱਕ ਦੁੱਖ ਜ਼ਰੂਰ ਆਏਗਾ ਕਿ ਨਰਕ 'ਚ ਜ਼ਰੂਰ ਚਲੇ ਜਾਵਾਂਗੇ। ਤੋ ਪ੍ਰਭੂ ਯਿਸੂ ਮਸੀਹ ਮੱਤੀ ਦੀ ਅੰਜੀਲ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਯੂਹੰਨਾ ਦੇ ਬਾਰੇ ਕੀ ਬੋਲਦੇ ਹਨ 14 ਅਧਿਆਇ ਵਿੱਚ। ਇੱਥੇ ਲਿਖਿਆ ਹੈ ਕਿ ਖੁਦਾ ਦਾ ਪਾਕ ਕਲਾਮ, ਜਦ ਅਸੀਂ ਸੱਚ ਬੋਲਾਂਗੇ ਤੇ ਸਾਨੂੰ ਸੱਚ ਦੇ ਪ੍ਰਤੀ ਯਾਨੀ ਕਿ ਬਲੀਦਾਨ ਦੇਣਾ ਹੀ ਪੈਣਾ ਹੈ। ਯੂਹੰਨਾ ਦੀ ਅੰਜੀਲ ਉਸ ਦਾ 14 ਅਧਿਆਇ ਨਾ, ਮੱਤੀ ਦੀ ਅੰਜੀਲ ਉਸ ਦਾ 14 ਅਧਿਆਇ ਉਹਦੀ ਪਹਿਲੀ ਆਇਤ ਸੁਣਾਂਗੇ। ਉਸ ਸਮੇਂ ਰਾਜਾ ਹੈਰੋਦੇਸ ਨੇ ਯਿਸੂ ਦੀ ਖਬਰ ਸੁਣੀ ਅਤੇ ਆਪਣੇ ਨੌਕਰਾਂ ਨੂੰ ਆਖਿਆ, ਇਹ ਯੂਹੰਨਾ ਬਪਤਿਸਮਾ ਦੇਣ ਵਾਲਾ ਹੈ, ਉਹ ਮੁਰਦਿਆਂ ਵਿੱਚੋਂ ਜੀ ਉੱਠਿਆ ਅਤੇ ਇਸ ਲਈ ਉਹਦੇ ਵਿੱਚ ਇਹ ਸ਼ਕਤੀਆਂ ਕੰਮ ਕਰਦੀਆਂ ਹਨ। ਹੈਰੋਦੇਸ ਨੇ ਆਪਣੇ ਭਾਈ ਫਿਲਿਪਸ ਦੀ ਤੀਵੀਂ ਹੈਰੋਦੇਸ ਦੇ ਕਾਰਨ ਯੂਹੰਨਾ ਨੂੰ ਫੜ ਕੇ ਬੱਧਾ ਅਤੇ ਕੈਦ ਵਿੱਚ ਪਾ ਦਿੱਤਾ ਸੀ। ਯੂਹੰਨਾ ਨੇ, ਨਬੀ ਨੇ ਸੱਚ ਬੋਲਿਆ ਕਿ ਤੈਨੂੰ ਆਪਣੇ ਭਰਾ ਦੀ ਤੀਵੀਂ ਰੱਖਣੀ ਤੇਰੇ ਵਾਸਤੇ ਜਾਇਜ਼ ਨਹੀਂ ਹੈ, ਤੇ ਉਸ ਨੇ ਉਹਨੂੰ ਫੜ ਕੇ, ਆਪਣੀ ਗਲਤੀ ਤਾਂ ਮੰਨੀ ਨਹੀਂ, ਲੇਕਿਨ ਯੂਹੰਨਾ ਨੂੰ ਫੜ ਕੇ ਕੈਦ ਵਿੱਚ ਬੰਦ ਕਰ ਦਿੱਤਾ। ਇਸ ਲਈ ਜੋ ਯੂਹੰਨਾ ਨੇ ਉਹਨੂੰ ਆਖਿਆ ਸੀ ਬਈ ਉਹਦਾ ਰੱਖਣਾ ਤੈਨੂੰ ਯੋਗ ਨਹੀਂ। ਪਰ ਜਾਂ ਉਸ ਨੇ ਉਹਨੂੰ ਮਾਰ ਸੁੱਟਣ ਦਾ ਚਾਹਿਆ ਤਾਂ ਲੋਕਾਂ ਤੋਂ ਡਰਿਆ, ਕਿਉਂ ਜੋ ਉਸ ਨੂੰ ਨਬੀ ਮੰਨਦੇ ਸਨ। ਉਹਨੂੰ ਮਾਰ ਦੇਣਾ ਵੀ ਚਾਹੁੰਦਾ ਸੀ, ਪਰ ਲੋਕਾਂ ਕੋਲੋਂ ਡਰਿਆ। ਲੇਕਿਨ ਇੱਕ ਦਿਨ ਐਸਾ ਆਇਆ ਵੀ ਉਹਦੇ ਜਨਮ ਦਿਨ ਤੇ ਉਹਦੀ ਬੇਟੀ ਨੱਚੀ, ਔਰ ਜਦ ਨੱਚੀ ਤਾਂ ਉਹਦੀ ਬੇਟੀ ਨੂੰ ਉਹਦੀ ਮਾਂ ਨੇ ਚੁੱਕਣਾ ਦਿੱਤੀ ਵੀ ਯੂਹੰਨਾ ਨਬੀ ਦਾ ਸਿਰ ਮੰਗ। ਔਰ ਉਸਨੇ ਮਾਂ ਦੀ ਕਹਿਣ ਤੇ ਯੂਹੰਨਾ ਦਾ ਸਿਰ ਮੰਗਿਆ, ਔਰ ਹੈਰੋਦੇਸ ਬਾਦਸ਼ਾਹ ਨੇ ਪਰਿਆ ਵਿੱਚ ਬਹਿ ਕੇ ਕਸਮ ਖਾਧੀ ਸੀ। ਲੇਕਿਨ ਅਸੀਂ ਸਰੀਰਕ ਤੌਰ ਤੇ ਬੜੀਆਂ ਬੜੀਆਂ ਆਪਦੇ ਬਲੀਦਾਨ ਲਾ ਦਿੰਦੇ ਹਾਂ, ਲੇਕਿਨ ਆਤਮਿਕ ਤੌਰ ਤੇ ਅਸੀਂ ਬਲੀਦਾਨ ਨਹੀਂ ਕਰਨਾ ਚਾਹੁੰਦੇ। ਉਸਨੇ ਸਰੀਰ ਦੇ ਵਿੱਚ ਹੋ ਕੇ ਆਪਣੀ ਔਰਤ ਦੇ ਕਹਿਣ ਤੇ ਯੂਹੰਨਾ ਸੱਚਾਈ ਦਾ ਸਿਰ ਕੱਟ ਕੇ ਰੱਖ ਦਿੱਤਾ, ਜਿਹੜਾ ਪਰਮੇਸ਼ਰ ਦਾ ਸੰਦੇਸ਼ ਸੁਣਾਉਂਦਾ ਸੀ। ਤੇ ਯਿਸੂ ਮਸੀਹ ਇਸ ਬਾਰੇ ਕਹਿ ਰਿਹਾ ਲੂਕਾ 23 ਦੇ ਵਿੱਚ, ਜੇ ਹਰੇ ਦਰਖਤ ਦਾ ਇਹ ਹਾਲ, ਸੁੱਕਿਆਂ ਦਾ ਕੀ ਹੋਵੇਗਾ? ਇਹ ਸਤਾਓ ਤਾਂ ਸਾਡੇ ਤੇ ਹੈ। ਜੇ ਅਸੀਂ ਕਹੀਏ ਕਿ ਬੜੀ ਇੱਕ ਵੱਡੀ ਮੰਡਲੀ ਤਿਆਰ ਕਰਕੇ ਅਸੀਂ ਦਬਾਅ ਬਣਾਵਾਂਗੇ, ਇਹ ਸਾਡੀ ਆਪਦੀ ਸੋਚ ਹੈ। ਦਬਾਅ, ਜਦ ਖੁਦਾ ਦਾ ਕਲਾਮ ਬੋਲਦਾ ਹੈ ਤਾਂ ਦਬਾਅ ਕੀ ਕਰੇਗਾ? ਸਾਡੀ ਵੱਡੇ ਇਕੱਠ ਕੀ ਕਰਨਗੇ?
ਚਾਹੇ ਅਸੀਂ ਛੱਤੀਸਗੜ੍ਹ ਜਾਈਏ, ਚਾਹੇ ਅਸੀਂ ਹਿੰਦੁਸਤਾਨ ਦੇ ਕਿਸੇ ਕੋਨੇ ਜਾਈਏ, ਸਾਡੀ ਇਹ ਤਾਕਤ ਜਿਹੜੀ ਆ ਖੁਦਾ ਦੇ ਕਲਾਮ ਦੇ ਅਨੁਸਾਰ ਵਿਅਰਥ ਹੈ। ਹਾਂ, ਇੱਕ ਜ਼ਰੂਰ ਹੈ ਕਿ ਅਸੀਂ ਆਤਮਿਕ ਤੌਰ ਤੇ ਉਹਨਾਂ ਲਈ ਪ੍ਰਾਰਥਨਾ ਕਰੀਏ ਔਰ ਪਰਮੇਸ਼ਰ ਦੇ ਅੱਗੇ ਫਰਿਆਦਾਂ ਕਰੀਏ ਕਿ ਐ ਖੁਦਾਵੰਦ, ਤੂੰ ਇਹਨਾਂ ਦੇ ਜੀਵਨ ਨੂੰ ਬਦਲ। ਪਰ ਜਿਹੜੇ ਆਪ ਹੀ ਬੁੱਤ ਪ੍ਰਸਤ ਨੇ, ਜਿਹੜੇ ਆਪ ਹੀ ਮਨ ਪਰਿਵਰਤਨ ਨੇ, ਉਹ ਕਹਿੰਦੇ ਅਸੀਂ ਸਭਨਾਂ ਦੇ ਨਾਲ ਮਤਲਬ ਭਾਈਚਾਰਾ ਰੱਖਣਾ, ਮੇਲ ਮਿਲਾਪ ਰੱਖਣਾ, ਸਾਰੇ ਧਰਮਾਂ ਦੇ ਨਾਲ ਸਾਡਾ ਮੇਲ ਮਿਲਾਪ ਆ। ਤਾਂ ਪਰਮੇਸ਼ਵਰ ਦਾ ਕਲਾਮ ਪਿਆਰ ਕਹਿੰਦਾ। ਪਿਆਰ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਉਹਨਾਂ ਦੇ ਕੰਮਾਂ ਵਿੱਚ ਸਾਂਝੀ ਹੋ ਜਾਈਏ। ਪਿਆਰ ਇਹ ਹੈ ਕਿ ਅਸੀਂ ਉਹਨਾਂ ਨੂੰ ਪਰਮੇਸ਼ਵਰ ਦੇ ਕੋਲ ਲੈ ਕੇ ਆਈਏ ਕਿ ਮੁਕਤੀਦਾਤਾ ਜਿਹੜਾ ਧਰਤੀ ਤੇ ਹੈ, ਉਹ ਇੱਕ ਹੀ ਹੈ, ਹੋਰ ਤੋਂ ਛੁਟਕਾਰਾ ਨਹੀਂ ਹੈ। ਸੋ ਜੇ ਅਸੀਂ ਜਦ ਯੂਹੰਨਾ ਦਾ ਖਤ ਪੜ੍ਹਦੇ ਹਾਂ, ਤੇ ਫਿਰ ਆਪਾਂ ਯੂਹੰਨਾ ਦੀ ਅੰਜੀਲ 'ਚ ਆਵਾਂਗੇ ਤੇ ਉੱਥੇ ਲਿਖਿਆ ਹੈ, ਜੋ ਮਸੀਹ ਦਾ ਬੰਦਾ ਹੈ, ਮਸੀਹ ਦਾ ਵਿਰੋਧੀ ਕੌਣ ਹੈ? ਸੋ ਅਸੀਂ ਇਸ ਨੂੰ ਸਮਝਣਾ ਹੈ ਕਿ ਜਿਹੜਾ ਬੰਦਾ ਵੀ ਖੁਦਾ ਦੇ ਕਲਾਮ ਦੇ ਅਨੁਸਾਰ ਨਹੀਂ ਚੱਲਦਾ, ਉਹ ਮਸੀਹ ਵਿਰੋਧੀ ਹੈ। ਤੇ ਉਹਨਾਂ ਦੇ ਨਾਲ ਸਾਡਾ ਪ੍ਰੇਮ ਵੀ ਜੇ ਅਸੀਂ ਸਰੀਰਕ ਤੌਰ ਤੇ ਆਪਣੇ ਸਵਾਰਥ ਲਈ ਰੱਖਦੇ ਹਾਂ, ਤੇ ਉਹਦੇ ਵਿੱਚ ਖੁਦਾ ਤਾਂ ਖੁਸ਼ ਨਹੀਂ ਹੈਗਾ, ਅਸੀਂ ਭਾਵੇਂ ਖੁਸ਼ ਹੋ ਜਾਈਏ। ਕਿ ਬਾਈਬਲ ਪਰਮੇਸ਼ਰ ਦਾ ਪਾਕ ਵਚਨ ਦੱਸਦਾ ਹੈ, ਜਦ ਅਸੀਂ 21 ਆਇਤ ਤੋਂ ਇਸ ਵਚਨ ਨੂੰ 22 ਤੋਂ ਪੜ੍ਹ ਲਾਂਗੇ, ਝੂਠਾ ਕੌਣ ਹੈ? ਪਰ ਉਹ ਜਿਹੜਾ ਯਿਸੂ ਤੋਂ ਇਨਕਾਰ ਕਰਦਾ ਹੈ ਵੀ ਉਹ ਮਸੀਹ ਨਹੀਂ ਹੈ, ਉਹ ਮਸੀਹ ਦਾ ਵਿਰੋਧੀ ਹੈ। ਜਿਹੜਾ ਪਿਤਾ ਤੇ ਪੁੱਤਰ ਦਾ ਇਨਕਾਰ ਕਰਦਾ ਹੈ, ਹਰ ਇੱਕ ਜੋ ਪੁੱਤਰ ਦਾ ਇਨਕਾਰ ਕਰਦਾ ਹੈ, ਪਿਤਾ ਉਹਦੇ ਕੋਲ ਨਹੀਂ ਹੈ। ਹੁਣ ਜਿਹੜੇ ਲੋਕ ਬਾਈਬਲ ਨੂੰ ਨਹੀਂ ਮੰਨਦੇ, ਉਹ ਪੁੱਤਰ ਦਾ ਇਨਕਾਰ ਕਰਦੇ ਹਨ, ਤਾਂ ਹੀ ਉਹਨਾਂ ਆਪਣੇ ਤਰੀਕੇ ਦੇ ਨਾਲ ਆਪੋ ਆਪਣੇ ਗ੍ਰੰਥ ਬਣਾਏ ਹੋਏ ਹਨ। ਅਗਰ ਅਸੀਂ ਉਹਨਾਂ ਦੇ ਨਾਲ ਮਿਲਾਂਗੇ ਵੀ, ਤੇ ਖੁਦਾ ਦਾ ਆਤਮਾ ਤਾਂ ਖੁਸ਼ ਨਹੀਂ ਆ। ਅਸੀਂ ਭਾਵੇਂ ਕਹੀਏ ਮਿਲ ਕੇ ਕਿ ਅਸੀਂ ਬਹੁਤ ਪ੍ਰਚਾਰ ਕਰ ਰਹੇ ਹਾਂ, ਬਹੁਤ ਪ੍ਰਚਾਰ ਕਰ ਰਹੇ ਹਾਂ, ਇਹ ਕੌਣ ਦੱਸੂਗਾ ਕਿ ਸੱਚਾਈ ਜਿਹੜੀ ਆ ਉਹ ਪਵਿੱਤਰ ਬਾਈਬਲ ਹੀ ਆ ਔਰ ਉਸ ਤੋਂ ਬਗੈਰ ਛੁਟਕਾਰਾ ਨਹੀਂ ਆ। ਤੋ ਜਿਹਦੇ ਨਾਮ 'ਚ ਛੁਟਕਾਰਾ ਨਹੀਂ ਹੈ, ਮੁਹੱਬਤ ਜਿਹੜੀ ਆ ਅਸੀਂ ਉਹਦੇ ਨਾਲ ਪਾਉਣ ਦੇ ਲਈ ਦੂਸਰਿਆਂ ਦੇ ਪ੍ਰਤੀ ਸਾਨੂੰ ਕੁਛ ਸਹਿਣਾ ਵੀ ਪੈ ਰਿਹਾ ਹੈ, ਤੇ ਉਹਦੇ ਵਿੱਚ ਤੇ ਬਾਈਬਲ ਬੋਲਣ ਡਈ ਹੈਗੀ ਆ, ਤੇ ਉਹ ਵਚਨ ਲਾਗੂ ਹੋ ਜਾਏਗਾ ਤੇ ਕੋਈ ਗੱਲਬਾਤ ਨਹੀਂ ਆ। ਅਗਰ ਅਸੀਂ ਉਹਨਾਂ ਨਾਲ ਮਿਲ ਕੇ ਅਸੀਂ ਉਸ ਜਗ੍ਹਾ ਤੋਂ ਬਚਦੇ ਵੀ ਹਾਂ, ਤੇ ਬਚਣ ਦਾ ਫਾਇਦਾ ਕੀ ਹੋਏਗਾ? ਬਚਣ ਦਾ ਫਾਇਦਾ ਤਾਂ ਕੋਈ ਨਹੀਂ। ਸੋ ਖੁਦਾਵੰਦ ਦੇ ਪਾਕ ਕਲਾਮ ਦੇ ਅਨੁਸਾਰ ਜਿਨ੍ਹਾਂ ਨੇ ਮਸੀਹ ਯਿਸੂ ਦਾ ਪ੍ਰਚਾਰ ਕਰਨਾ ਹੈ, ਯਸ਼ਾਯਾਹ 53 ਵਿੱਚ ਖੁਦਾਵੰਦ ਕਿੰਨਾ ਜ਼ਬਰਦਸਤ ਬੋਲਦਾ ਹੈ। ਅਗਰ ਅਸੀਂ ਕਿਸੇ ਨੂੰ ਬਚਾਉਣਾ ਹੈ ਤੇ ਸਾਡੀ ਜ਼ਿੰਦਗੀ ਵਿੱਚ ਖੁਦਾ ਦਾ ਕਲਾਮ ਹੋਵੇ, ਫਿਰ ਅਸੀਂ ਬਚਾਵਾਂਗੇ। ਜੇ ਅਸੀਂ ਆਪਣੀ ਅਕਲ ਦੇ ਨਾਲ ਦੂਸਰਿਆਂ ਨੂੰ, ਮਤਲਬ, ਪ੍ਰਭੂ ਦੇ ਸੰਦੇਸ਼ ਦੇ ਪ੍ਰਤੀ ਕੜਰਾ ਨਹੀਂ ਬੋਲਾਂਗੇ, ਤੇ ਉਹਨਾਂ ਨਾਲ ਉਸ ਤਰ੍ਹਾਂ ਹੀ ਅਸੀਂ ਪਿਆਰ ਕਰਾਂਗੇ, ਬਈ ਅਸੀਂ ਵੀ ਤੁਹਾਡਾ ਵੀ ਆਦਰ ਕਰਦੇ ਹਾਂ, ਤੇ ਅਸੀਂ ਕਿਹੜੀ ਨਿਰਾਦਰੀ ਕਰਦੇ ਹਾਂ? ਸਾਡਾ ਕੁਰਬਾਨੀ ਦੇਣ ਦਾ ਮਤਲਬ ਹੈ ਉਹਨਾਂ ਨੂੰ ਨਰਕ ਤੋਂ ਬਚਾਉਣਾ ਵਾ। ਸਾਡਾ ਪ੍ਰਚਾਰ ਕਰਨ ਦਾ ਮਤਲਬ ਹੈ ਕਿ ਖੁਦਾ ਦੇ ਕਹੇ ਹੋਏ ਵਚਨ ਨੂੰ, ਕਿ ਉਹਨੇ ਕਹਿੰਦਾ ਹੈ, ਮੈਂ ਚਾਹੁੰਦਾ ਸਭ ਲੋਕ ਬਚ ਜਾਣ ਔਰ ਸੱਚ ਦੇ ਗਿਆਨ ਤੱਕ ਪਹੁੰਚਣ। ਮੈਂ ਕਿਸੇ ਪਾਪੀ ਦੀ ਮੌਤ 'ਚ ਖੁਸ਼ ਨਹੀਂ ਹਾਂ ਕਿ ਸਭ ਲੋਕ ਬਚਾਏ ਜਾਣ, ਸੱਚ ਦੇ ਗਿਆਨ ਤੱਕ ਪਹੁੰਚਣ। ਸਾਡਾ ਮੁੱਦਾ ਤੇ ਇਹ ਹੈ ਕਿ ਲੋਕ ਨਜਾਤ ਪਾਉਣ, ਛੁਟਕਾਰਾ ਪਾਉਣ ਔਰ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਮੁਕਤੀਦਾਤਾ ਗ੍ਰਹਿਣ ਕਰਨ। ਅਗਰ ਇਹ ਸੱਚਾਈ ਅਸੀਂ ਦ੍ਰਿੜਤਾ ਦੇ ਨਾਲ ਨਹੀਂ ਦੱਸਦੇ, ਤੇ ਸਾਡਾ ਜਿਹੜਾ ਬਚਾਓ ਵੀ ਆ, ਸਾਡੇ ਵਾਸਤੇ ਇੱਕ ਦਿਨ ਨਰਕ ਦੀ ਅੱਗ ਵਾ। ਅਗਰ ਅਸੀਂ ਮਸੀਹ ਦੇ ਪ੍ਰਤੀ ਕੁਰਬਾਨ ਹੋ ਜਾਂਦੇ ਹਾਂ, ਤੇ ਸਾਡਾ, ਕਿਉਂਕਿ ਯਿਸੂ ਨੇ ਇਹ ਗੱਲ ਕਿ ਜਿਹੜਾ ਆਪਣੇ ਆਪ ਨੂੰ ਬਚਾਵੇਗਾ, ਉਹ ਆਪਣੇ ਆਪ ਨੂੰ ਗੁਆਵੇਗਾ, ਜਿਹੜਾ ਆਪਣੇ ਆਪ ਨੂੰ ਗੁਆਵੇਗਾ, ਉਹ ਆਪਣੇ ਆਪ ਨੂੰ ਬਚਾਵੇਗਾ। ਯਸ਼ਾਯਾਹ 53:10 'ਚ ਲਿਖਿਆ ਹੋਇਆ ਹੈ, ਪਰ ਯਹੋਵਾ ਨੂੰ ਭਾਇਆ ਕਿ ਉਸ ਨੂੰ ਕੁਚਲੇ ਅਤੇ ਸੋਗ ਵਿੱਚ ਪਾਵੇ। ਜਦ ਤੂੰ ਉਸ ਦੀ ਜਾਨ ਨੂੰ ਦੋਸ਼ ਦੀ ਬਲੀ ਠਹਿਰਾਵੇਂ, ਤਾਂ ਉਹ ਆਪਣੇ ਅੰਸ਼ ਨੂੰ ਵੇਖੇਗਾ। ਉਹ ਆਪਣੇ ਦਿਨ ਲੰਮੇ ਕਰੇਗਾ ਤੇ YAHOWA ਦੀ ਭਾਉਣੀ ਉਹਦੇ ਹੱਥ ਵਿੱਚ ਹੋਵੇਗੀ, ਸਫਲ ਹੋਵੇਗੀ। ਇਹ ਖੁਦਾ ਦੀ ਮਰਜ਼ੀ ਹੈ। ਮੈਂ ਫਿਰ ਕਹਾਂਗਾ, ਜੇ ਉਹ ਬੰਦ ਕਰੇ ਤਾਂ ਕੋਈ ਖੋਲ੍ਹ ਨਹੀਂ ਸਕਦਾ, ਤੇ ਜੇ ਉਹ ਖੋਲ੍ਹ ਦੇਵੇ ਤਾਂ ਕੋਈ ਬੰਦ ਨਹੀਂ ਕਰ ਸਕਦਾ। ਹੁਣ ਜੇ ਅਸੀਂ ਕਹੀਏ ਕਿ ਮੈਂ ਉਹਦੀ ਮਦਦ ਕੀਤੀ, ਮੈਂ ਉਹਦੀ ਮਦਦ ਕੀਤੀ, ਸਾਡੀਆਂ ਗੱਲਾਂ ਸਭ ਵਿਅਰਥ ਹੋ ਸਕਦੀਆਂ ਹਨ। ਅਗਰ ਖੁਦਾ ਦੇ ਕਲਾਮ ਦੇ ਅਨੁਸਾਰ ਹੈ, ਸਾਡੇ ਲਈ ਮਰਨਾ ਠਹਿਰਾਇਆ ਹੈ, ਤੇ ਸਾਡੀ ਇਹਦੇ ਵਿੱਚ ਵੀ ਜਿੱਤ ਹੈ। ਜੇ ਸਾਡੇ ਲਈ ਆਸ਼ੀਸ਼ ਠਹਿਰਾਈ ਹੋਈ ਹੈ ਪ੍ਰਭੂ ਨੇ, ਤੇ ਉਹਦੇ ਵਿੱਚ ਵੀ ਸਾਡੀ ਜਿੱਤ ਹੈ। ਸੋ ਖੁਦਾ ਦਾ ਪਾਕ ਕਲਾਮ ਬੜੀ ਸਫਾਈ ਨਾਲ ਇਸ ਪ੍ਰਤੀ ਬੋਲਦਾ ਹੈ। ਸੋ ਜਦ ਅਸੀਂ ਪਤਰਸ ਦਾ ਖਤ ਪੜ੍ਹਦੇ ਹਾਂ, ਇਸ ਆਖਰੀਅਤ ਵਿੱਚ ਛੇਤੀ ਇਸ ਵਚਨ ਨੂੰ ਖਤਮ ਕਰਦੇ ਹੋਏ, ਔਰ ਉੱਥੇ ਬਹੁਤ ਹੀ ਸਪਸ਼ਟ ਤਰੀਕੇ ਦੇ ਨਾਲ ਲਿਖਿਆ ਹੋਇਆ ਹੈ, ਪਹਿਲਾ ਪਤਰਸ ਚੌਥਾ ਅਧਿਆਇ, ਉਹਦੀ ਜਦ ਅਸੀਂ ਇੱਕ ਤੀਸਰੀ ਆਇਤ ਨੂੰ ਪੜ੍ਹਾਂਗੇ। ਹਾਂ, ਤੀਸਰੀ ਆਇਤ ਨੂੰ, ਕਿਉਂ ਜੋ ਬੀਤਿਆ ਹੋਇਆ ਸਮਾਂ ਪਰਾਈਆਂ ਕੌਮਾਂ ਦੀ ਮਨਸ਼ਾ ਨੂੰ ਪੂਰਾ ਕਰਨ ਲਈ ਬਥੇਰਾ ਸੀ, ਜਦੋਂ ਅਸੀਂ ਲੁੱਚਪੁਣਿਆਂ, ਕਾਮਨਾ, ਸ਼ਰਾਬ ਪੀਣ, ਨਾਚ ਰੰਗ, ਨਸ਼ਿਆਂ ਬਾਜ਼ੀਆਂ ਅਤੇ ਘਿਨਾਉਣੀਆਂ ਮੂਰਤੀਆਂ ਪੂਜਾ ਵਿੱਚ ਚੱਲਦੇ ਸਾਂ। ਉਹ ਸਮਾਂ ਸੀ, ਲੇਕਿਨ ਅੱਜ ਨਹੀਂ ਸਮਾਂ ਹੈਗਾ। ਪਹਿਲਾ ਸਮਾਂ ਸੀ, ਅਸੀਂ ਜਦੋਂ ਪ੍ਰਭੂ ਯਿਸੂ ਮਸੀਹ ਨੂੰ ਕਬੂਲ ਨਹੀਂ ਕੀਤਾ ਸੀ, ਕੁਛ ਵੀ ਕਰਦੇ ਸੀ, ਭਾਈਚਾਰਾ ਕਰਦੇ ਸੀ, ਜਾਂ ਅਸੀਂ ਸਭਨਾਂ ਦਾ ਸਤਿਕਾਰ ਕਰਦੇ ਸੀ। ਉਹ ਹੁਣ ਸਮਾਂ ਨਹੀਂ ਹੈਗਾ। ਇਸ ਸੱਚਾਈ ਨੂੰ ਕੌਣ ਜ਼ਾਹਰ ਕਰੇਗਾ? ਕੌਣ ਜ਼ਾਹਰ ਕਰੇਗਾ ਕਿ ਮੁਕਤੀ ਜਿਹੜੀ ਹੈ, ਨਜਾਤ ਜਿਹੜੀ ਹੈ, ਕੇਵਲ ਪਵਿੱਤਰ ਬਾਈਬਲ ਹੈ ਔਰ ਤੁਸੀਂ ਨਜਾਤ ਔਰ ਕਿਤੋਂ ਨਹੀਂ ਪਾ ਸਕਦੇ। ਪ੍ਰਚਾਰ ਕਰਨ ਦਾ ਮਤਲਬ ਵੀ ਹੈ ਕਿ ਅਸੀਂ ਲੋਕਾਂ ਨੂੰ ਨਜਾਤ ਬਾਰੇ ਦੱਸੀਏ ਵੀ ਨਜਾਤ ਕਿੱਥੋਂ ਮਿਲਣੀ ਹੈ। ਅਗਰ ਅਸੀਂ ਇਸ ਨੂੰ ਮਤਲਬ ਇੱਕ ਦਬਾਉਣ ਦੀ ਕੋਸ਼ਿਸ਼ ਕਰਾਂਗੇ ਤੇ ਖੁਦਾ ਦਾ ਆਤਮਾ ਤਾਂ ਪਰੇਸ਼ਾਨ ਨਹੀਂ। ਅਸੀਂ ਖੁਸ਼ ਹੋ ਜਾਈਏ, ਸਾਡੇ ਮਗਰ ਭਾਵੇਂ ਮਤਲਬ ਸਾਰਾ ਸੰਸਾਰ ਲੱਗ ਜਾਵੇ। ਕਹਿੰਦਾ ਸਾਰੇ ਜਗਤ ਨੂੰ ਕਮਾਵੇਂ ਤੇ ਆਪਣੀ ਜਾਨ ਦਾ ਨਾਸ਼ ਕਰੇ ਤੇ ਤੈਨੂੰ ਕੀ ਫਾਇਦਾ? ਸੋ ਅਗਲੀ ਆਇਤਾਂ 'ਚ ਲਿਖਦਾ ਹੈ, ਜਦੋਂ 12ਵੀਂ ਆਇਤ ਪੜ੍ਹਦੇ ਹਾਂ, ਇਸੇ ਚੌਥੇ ਅਧਿਆਇ ਦੀ ਅਸੀਂ 12ਵੀਂ ਆਇਤ ਦੇ ਵਿੱਚ, ਅਸੀਂ ਪਹਿਲੇ ਤੀਸਰੀ ਪੜ੍ਹੀ ਆ, ਚੌਥੀ ਪੜ੍ਹਦੇ ਹਾਂ। ਹੇ ਪਿਆਰਿਓ, ਜਿਹੜਾ ਬਿਪਤਾ ਦਾ ਲਾਂਬੂ ਤੁਹਾਨੂੰ ਪਰਖ ਲਈ ਤੁਹਾਡੇ ਉੱਤੇ ਪਿਆ ਹੈ, ਇਸ ਨੂੰ ਅਚਰਜ ਨਾ ਮੰਨੋ ਬਈ ਜੈਕਰੂ ਤੁਹਾਡੇ ਨਾਲ ਕੋਈ ਅਨੋਖੀ ਗੱਲ ਪਈ ਬੀਤਦੀ ਹੈ। ਸਗੋਂ ਜਿੰਨਾ ਕੁ ਤੁਸੀਂ ਮਸੀਹ ਦੇ ਦੁੱਖਾਂ ਵਿੱਚ ਸਾਂਝੀ ਹੋ, ਓਨਾ ਹੀ ਆਨੰਦ ਕਰੋ, ਬਈ ਉਹਦੇ ਤੇਜ ਦੇ ਪ੍ਰਕਾਸ਼ ਹੋਣ ਦੇ ਵੇਲੇ ਵੀ ਤੁਸੀਂ ਡਾਢੇ ਆਨੰਦ ਨਾਲ ਨਿਹਾਲ ਹੋਵੋ। ਸਾਨੂੰ ਖੁਸ਼ੀ ਕਿੱਦਾਂ ਪ੍ਰਾਪਤ ਹੋਣੀ ਆ? ਜਿਸ ਤਰੀਕੇ ਨਾਲ ਸਾਨੂੰ ਖੁਸ਼ੀ ਪ੍ਰਾਪਤ ਹੋਣੀ ਆ, ਸਾਨੂੰ ਉਹੀ ਤਰੀਕਾ ਹੀ ਅਪਣਾਉਣਾ ਪਵੇਗਾ। ਇਹ ਸਾਡੇ ਜਿੰਨੀਆਂ ਮਰਜ਼ੀ ਕਮੇਟੀਆਂ ਬਣਾ ਕੇ, ਇੱਕ ਵੱਡਾ ਝੁੰਡ ਬਣਾ ਕੇ ਅਸੀਂ ਕਿਸੇ ਨਾਲ ਮੁਕਾਬਲਾ ਥੋੜ੍ਹਾ ਕਰਨਾ ਹੈ। ਸਾਡਾ ਮੁਕਾਬਲਾ ਹੈ ਕਿ ਲੋਕਾਂ ਨੂੰ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦੇ ਬਾਰੇ ਦੱਸੀਏ ਕਿ ਮੁਕਤੀ ਉਸ ਤੋਂ ਬਗੈਰ ਹੈ ਨਹੀਂ ਆ। ਉਹਦੇ ਪ੍ਰਤੀ ਸਾਡੀ ਜਾਨ ਵੀ ਜਾਂਦੀ ਆ ਤੇ ਖੁਦਾਵੰਦ ਸਾਨੂੰ ਆਪਣੇ ਰਾਜ ਵਿੱਚ ਇਹਦਾ ਅਜਰ ਬਖਸ਼ੇਗਾ। ਜਦ ਤੱਕ ਖੁਦਾ ਪ੍ਰਕਾਸ਼ ਦੀ ਤੁਹਾਡੀ ਗਿਣਤੀ ਨਹੀਂ ਪੂਰੀ ਹੋਏਗੀ, ਤਦ ਤੱਕ ਨਿਆਂ ਨਹੀਂ ਹੋਏਗਾ। ਪ੍ਰਭੂ ਯਿਸੂ ਜਲਦ ਆਉਣ ਵਾਲਾ ਹੈ ਔਰ ਉਹਦੇ ਨਿਆਂ ਦੇ ਸਾਹਮਣੇ ਖੜਨ ਵਾਲੇ ਹੀ ਅਜੇ ਦਿਖ ਨਹੀਂ ਰਹੇ, ਤਾਂ ਹੀ ਉਹ ਸਮਾਂ ਲਾ ਰਿਹਾ ਹੈ। ਤਾਂ ਹੀ ਕਹਿੰਦੇ ਜੇ ਦਿਨ ਘਟਾਏ ਨਾ ਜਾਂਦੇ ਤੇ ਇੱਕ ਸ਼ਰੀਫ ਨਹੀਂ ਬਚਦਾ। ਯਿਸੂ ਮਸੀਹ ਨੇ ਬਹੁਤ ਦੇਰ ਪਹਿਲਾਂ ਆ ਜਾਣਾ, ਲੇਕਿਨ ਉਹਨੂੰ ਅਜੇ ਬਚਾਓ ਕੋਈ ਦੀ ਨਿਜਾਤ ਵਿੱਚ ਲੱਭ ਨਹੀਂ ਰਿਹਾ। ਇਸ ਕਰਕੇ ਸਾਨੂੰ ਆਪਣੇ ਬਚਾਓ ਲਈ ਨਹੀਂ, ਬਲਕਿ ਮਸੀਹ ਯਿਸੂ ਦੀ ਕੁਰਬਾਨੀ ਔਰ ਉਹਦੇ ਸੰਦੇਸ਼ ਨੂੰ ਇਹੀ ਦੱਸੀਏ ਕਿ ਉਹਦੇ ਬਗੈਰ ਮੁਕਤੀ ਹੈ ਨਹੀਂ ਹੈ। ਖੁਦਾ ਸਭ ਨੂੰ ਆਸ਼ੀਸ਼ ਦੇਵੇ ਔਰ ਸਭੀ ਦਾਸਾਂ ਤੇ ਪਰਮੇਸ਼ਰ ਦੀ ਕਿਰਪਾ ਬਣੀ ਰਵੇ। ਆਮੀਨ।